ਕਈ ਵੀਰਾਂ ਨੂੰ ਲੱਗਦਾ ਹੋਣਾ ਵੀ ਯਾਰ ਸਾਡੀ ਜ਼ਮੀਨ ਆ ਕੌਣ ਖੋਲੂਗਾ।
ਜੀਜੂ ਨੂੰ ਪਤਾ ਨਹੀਂ ਯਾਰ।
ਅਨੇਕੀ ਧਾਰਨਾ ਆਪਣੀਆਂ, ਬਹੁਤ ਸਮਾਂ ਲੱਗ ਜਾਣਾ ਜਿਹੜੀਆਂ ਧਾਰਨਾ ਤੱਥਾਂ ਦੇ ਗੱਲ ਕਰੀਏ ਵੀ ਜ਼ਮੀਨਾਂ ਖੋਹੀਆਂ ਨਾ ਤੇ ਖੋਹਣਗੇ ਆਪਣੇ ਮੈਸਰਖਾਨੇ ਨਾਲ ਆ।
ਨਾ, ਉਹ ਤਾਂ ਡਿਊਟੀ ਤੇ ਗਏ। ਹਾਂਜੀ।
ਇੱਥੇ ਐਡੇ ਵੱਡੇ ਪ੍ਰੋਜੈਕਟ ਆਏ ਨੇ, ਜਿਹੜਾ 50-51 ਕਿਲੋਮੀਟਰ ਆਪਣਾ ਇੱਧਰਲਾ ਪਾਸਾ ਜੋਧਪੁਰ ਵਾਲਾ ਲਾਈਨ ਤੋਂ ਲੈ ਕੇ ਇੰਨੀ ਪਰਲੇ ਪਾਸੇ।
ਹਾਂ, ਉਹ ਕੰਮ ਤੇ। ਹਾਂ, ਮੰਥਲੀ ਮੇਰਾ ਰਹਿੰਦਾ, ਕੋਈ ਰਹਿੰਦਾ।
ਦੂਜੀ ਰਿਪੋਰਟ ਆ ਕਿ 20 ਤੋਂ 22 ਕਿਲੋਮੀਟਰ ਸੱਜਾ ਖੱਬਾ ਰੇਲਵੇ ਲਾਈਨ ਬਾਰਡਰ, ਦੋਨੇ ਪਾਸਿਆਂ ਤੋਂ ਜ਼ਮੀਨ ਆ ਜਿਹੜਾ ਕੋਈ ਰੇਟ ਨਹੀਂ।
ਨਾ, ਮੇਰਾ ਤਾਂ ਵੱਢਣ ਵਾਲਾ ਰਹਿੰਦਾ, ਥੋੜਾ ਜਿਹਾ ਪੱਕਣ ਵਾਲੀ ਰਹਿ ਗਈ ਮੇਰੀ। 30 ਦੀ ਰਹਿੰਦੀ ਆ। ਹਾਂ।
ਜੇ ਆਪਾਂ ਆਪਦੇ ਦਿਮਾਗ ਮੁਤਾਬਕ ਗੱਲ ਕਰੀਏ, ਵੱਧ ਤੋਂ ਵੱਧ ਵੀ ਦੇ ਦੇਣਗੇ ਸਾਨੂੰ 20 ਕਰੋੜ, 50-50 ਕਰੋੜ ਉਹ ਵੀ ਦੇ ਦੇਣਗੇ, ਜਿਹੜਾ ਕਿ ਟਿੱਬਿਆਂ 'ਚ ਕੋਈ ਪੁੱਛਦਾ ਨਹੀਂਗਾ।
ਚੰਗਾ। ਠੀਕ ਹੈ।
ਕਰੋੜ ਕਰੋੜ ਨੂੰ ਹੁਣ ਵੇਖੀ ਕਿਤੇ 70 ਕਿੱਲੇ ਲੈ ਲਏ, ਕਿਤੇ 20 ਲੈ ਲਏ, ਕਿਤੇ 50 ਲੈ ਲਏ। ਛੋਟੇ ਛੋਟੇ ਗਰੁੱਪ ਛੱਡੇ ਨੇ, ਇਕੱਠੇ ਕਰਨਗੇ, ਜਦੋਂ ਅਗਲੇ ਨੂੰ ਲੋੜ ਪੈਗੀ ਉਦੋਂ ਇਕੱਠਾ ਇਕੱਠੇ ਕਰਨ। ਆਪਣੇ ਇੱਕ ਤਾਂ ਸਾਰੇ ਜਾਣਦੇ ਤੇਲ ਸੋਧਕ ਕਾਰਖਾਨਾ ਇੱਥੇ ਬਠਿੰਡੇ, ਉਹਦੀ ਦੌੜ ਲੱਗੀ ਹੋਈ ਆ। ਕਟਾਰ ਸਿੰਘ ਵਾਲੇ ਤੋਂ ਲੈ ਕੇ ਆਪਣਾ ਜਿਹੜਾ ਪਹਿਲਾ ਫਾਟਕ ਆ ਚੜ੍ਹਸੋਂ ਮੋੜ ਵਾਲਾ, ਇੱਥੋਂ ਤੱਕ ਦੋਨੇ ਸਾਈਡਾਂ ਇੱਧਰਲੀ ਤੋਂ। ਦੂਜੀ ਛਾਉਣੀ ਦੀ ਦੌੜ ਲੱਗੀ ਹੋਈ ਆ ਕਿ ਸਾਡਾ ਸਟਾਕ ਹੈ ਜਿਹੜਾ ਕਿਤੇ ਨਾ ਕਿਤੇ ਲੀਕ ਹੁੰਦਾ ਜਾਂਦਾ, ਇਹਨੂੰ ਨਵੀਂ ਜਗ੍ਹਾ ਚਾਹੀਦੀ ਹੈ, ਅਸਲਾ ਵਗੈਰਾ। ਤੀਜਾ ਅਡਾਨੀ ਅੰਬਾਨੀਆਂ ਨੇ ਪੂਰੀ ਦੌੜ ਲਾਈ ਆ ਡੰਪ ਬਣਾਉਣ ਦੀ ਵੱਡੇ, ਜਿਹੜੀਆਂ ਸਾਡੀਆਂ ਫਸਲਾਂ ਕਣਕ ਹੋਵੇ, ਸਬਜ਼ੀ ਹੋਵੇ, ਝੋਨਾ ਹੋਵੇ, ਜੋ ਵੀ। ਇੱਕ ਏਸ਼ੀਆ ਲੈਵਲ ਦਾ, ਏਸ਼ੀਆ ਦਾ ਉਹ ਡੰਪ ਆ ਰਿਹਾ, ਜਿਹਦੀ ਕੋਈ ਕੀਮਤ ਨਹੀਂ ਜਿਹੜੀ ਵੀ ਕੀਮਤ ਨਹੀਂ ਉਹ ਰਹਿ। ਗੰਨਾ ਦੀ ਦੌੜ ਲੱਗੀ ਹੋਈ ਆ, ਕਿਸੇ ਜਗ੍ਹਾ 11,000 ਏਕੜ ਆ, ਕੋਈ ਭਾਲਦਾ 20-22,000 ਏਕੜ, ਕੋਈ 5,000 ਏਕੜ। ਜ਼ਮੀਨ ਆ ਜਿਹੜੀ ਕਿਉਂਕਿ ਦਰੇ ਤੇ ਆ ਗਈ, ਜਿਹੜੀ ਲਾਈਨ ਆ ਦੂਰੀ ਆ ਰੇਲਵੇ ਦੀ, ਦੂਜਾ ਬੰਬਾ ਕਲਕੱਤਾ, ਉਹ ਅਡਾਨੀਆਂ ਅੰਬਾਨੀਆਂ ਦੇ ਆਪਦੇ ਬਾਹਰ ਵਿਦੇਸ਼ਾਂ ਕਨੀ ਜਿਹੜੇ ਨੇ ਭੇਜਣੀ ਉਧਰ ਜਾਂਦੀ। ਇਸ ਕਰਕੇ ਇੱਥੇ ਪੂਰਾ ਜ਼ੋਰ ਲੱਗਿਆ ਹੋਇਆ ਵੀ ਜ਼ਮੀਨ ਆ ਜਿਹੜੀ ਉਹ ਕਿਵੇਂ ਐਕਵਾਇਰ। ਤੇ ਆਪਣਾ ਜ਼ੋਰ ਲੱਗਿਆ ਹੋਇਆ ਕਿਸਾਨਾਂ ਨੂੰ ਸਮਝਾਉਣ ਤੇ ਕਿਸਾਨਾਂ ਨੂੰ ਜ਼ਮੀਨ ਨਾ ਵੇਚ ਬੈਠੇ। ਜੇ ਕੇਰਾਂ ਜ਼ਮੀਨ ਵੇਚੀ ਨਾ ਤਾਂ ਸਾਡਾ ਸਾਰਾ ਕੁਝ ਹੀ ਨਿਰਭਰ ਹੀ ਤੇ ਸਾਡੀਆਂ ਇੱਜ਼ਤਾਂ ਵੀ ਇਹਨੇ ਬਚਾਈਆਂ। ਜਦੋਂ ਅਸੀਂ ਬੇਜ਼ਮੀਨੇ ਹੋਏ ਤਾਂ ਆਪਾਂ ਦੇਣੇ ਵਿਚਾਰੇ ਬੈਠੇ ਨੇ, ਕੀ ਕਿਸੇ ਦੀ ਧੀ ਭੈਣ ਦੀ ਇੱਜ਼ਤ ਸੁਰੱਖਿਆ ਜਾਂ ਨੂੰ, ਪਰ ਮਜਬੂਰੀਆਂ ਨੂੰ ਪੇਟ ਆ ਕਰਨਾ ਪੈਂਦਾ। ਇਸ ਕਰਕੇ ਜਿਹੜੀਆਂ ਪਰਾਲੀ ਵਾਲੀਆਂ ਵੀ ਇਹਨਾਂ ਨੇ ਲਿਆਂਦੀਆਂ ਨੇ ਪਾਲਿਸੀਆਂ, ਸਾਰੀਆਂ ਜਾਣ ਬੁੱਝ ਕੇ ਸਾਡੇ ਤੇ ਥੋਪੀਆਂ। ਲਗਭਗ 3-4 ਸਾਲ ਹੋ ਗਏ ਤੁਸੀਂ ਦੇਖਦੇ ਹੋ, ਸਾਰਿਆਂ ਨੇ ਹੰਢਾਇਆ ਕਿ ਆਏ ਵਾਰ ਆਪਾਂ ਨੂੰ ਇਹ ਕਹਿੰਦੇ ਨੇ ਮਸ਼ੀਨਾਂ ਸਾਡੇ ਕੋਲੇ ਬਹੁਤ ਨੇ, ਸਾਡੇ ਕੋਲੇ ਗੱਠਾਂ ਵਾਲੀਆਂ ਮਸ਼ੀਨਾਂ ਜੀ ਵਾਧੂ ਆ, ਤਾਂ ਅਸੀਂ ਕਿਸੇ ਨੂੰ ਕਿਸਾਨ ਅੱਗ ਨਾ ਲਾਵੇ ਵੀ ਮਸ਼ੀਨਾਂ ਭੇਜੋ। ਤੇ ਤੁਸੀਂ ਸਾਰੇ ਬੈਠੇ ਹੋ, ਮੈਨੂੰ ਲੱਗਦਾ ਐਡਾ ਵੱਡਾ ਪਿੰਡ ਇੱਥੇ ਵੀ ਨਹੀਂ ਮਸ਼ੀਨ ਹੋਣੀ ਵੇਲੇ।
ਆਪਣੇ
10 10 ਦਿਨਾਂ ਦੇ ਉਵੇਂ ਵੱਢ ਕੇ ਰੱਖੇ ਪਏ ਜੀ, ਕਿਸੇ ਦੇ ਕੁਝ ਨਹੀਂ ਦਿੱਤਾ ਅਗਲੇ ਦਾ।
ਬਿਲਕੁਲ ਜੀ, ਆਪਣੇ ਘੁੰਮਣ 10 ਕੁ ਬੇਲਰ, ਜਿਹਦੇ ਚੋਂ ਕਿਸਾਨਾਂ ਨੇ 7 ਵੇਚਤੇ, ਤਿੰਨ ਨਾ ਉਹ ਲਾਲਚ ਦਾ ਮਾਰਾ ਕੋਈ 1000 ਦੇ ਦਿੰਦਾ, ਕੋਈ 800, ਕੋਈ 600 ਬਾਹਰ ਚੱਲ। ਇਸੇ ਤਰ੍ਹਾਂ ਆਪਣੇ ਤਿੰਨ ਕਨਮੈਸਰ, ਉਹਨਾਂ ਦੇ ਵੀ ਜਿਹੜਾ ਮਾੜਾ ਜਿਹਾ ਕਹਿੰਦਾ ਮੈਂ 500-700 ਦੇ ਦੂੰ ਜਾਂ ਸੜਕ ਤੇ ਇਕੱਠਾ ਲੱਗਦਾ ਉੱਥੇ ਵੱਢਿਆ। ਇੱਕ ਧੋਖਾਨੇ ਆ, ਉਹ ਵੀ ਦੋ ਬੰਦੇ ਆ ਉਹ ਸਟੇਟੀ ਦੇ ਦੋਨੇ ਪਿੰਡਾਂ ਦੀ, ਉਹਨਾਂ ਦਾ ਵੀ ਉੱਧਰ ਨੂੰ ਖਿੱਚਣ ਉੱਧਰ ਨੂੰ ਖਿੱਚਣ। ਕਹਿਣ ਦਾ ਮਤਲਬ ਇੱਕਾ ਦੁੱਕਾ ਮਸ਼ੀਨਾਂ ਦਾ ਨਹੀਂ ਸੌ। ਪ੍ਰਸ਼ਾਸਨ ਨੇ ਜਿਹੜੀ ਗੱਲ ਕਰਾਈ ਸੀ ਆਪਾਂ ਨੂੰ ਵੀ ਸਾਡੇ ਕੋਲੇ ਲਗਭਗ ਛੋਟੀਆਂ ਵੱਡੀਆਂ 262 63 ਮਸ਼ੀਨਾਂ, ਪਿੰਡ ਆਪਣਾ ਲਗਭਗ ਸੰਦ, ਉਹਦੇ ਵਿੱਚ ਬਹੁਤ ਜ਼ਿਆਦਾ ਛੋਟੇ ਸੰਦ ਨੇ ਜਿਹੜੇ ਕਿ 200 ਤਾਂ ਮਸ਼ੀਨਾਂ ਨਾਲ ਫੇਲ ਫੇਰ ਵੀ ਨਹੀਂ। ਇਹ ਤੇ ਬੜੇ ਵਾਰੀ ਡਿਸਕਸ ਹੋਈ। ਆਪਾਂ 29 ਅਤੇ 30 ਤਰੀਕ ਨੂੰ ਧਰਨਾ ਲਾਉਣ ਗਏ ਸੀ, ਬਹੁਤ ਗਏ ਹੋਣੇ ਕਿਸਾਨ।
ਹੁਣ ਮੈਂ ਗਿਆ ਬਈ।
ਉੱਥੇ ਆਪਾਂ ਮੰਗ ਵੀ ਕਰੀ ਸੀ ਵੀ ਅਸੀਂ ਪਹਿਲਾਂ ਇਸ ਕਰਕੇ ਆਏ ਡੀ ਸਾਹਿਬ ਕਿ ਸਾਡਾ ਇਹਨਾਂ ਦਾ ਪ੍ਰਬੰਧ ਕਰ ਦਿਓ, ਅਸੀਂ ਨਾ ਅੱਜ ਅੱਗ ਲਾਉਣੇ ਹੱਕ ਤਾਂ ਨਾ ਕਰ ਨਾ ਲਾਈਏ ਪ੍ਰਬੰਧ, ਜੇਕਰ ਨਾ ਕਰੋਗੇ ਤਾਂ ਸਾਡੀ ਮਜਬੂਰੀ ਹੈ, ਫਿਰ ਅਗਲੀ ਫਸਲ ਬੀਜਣ ਲਈ ਫਿਰ ਕਿਤੇ ਨਾ ਕਿਤੇ ਸਾਨੂੰ ਦੇਖ ਕੇ ਝੋਂ। ਉਹਨੇ 2 ਦਿਨ ਧਰਨਾ ਲਾਇਆ, ਆਪਾਂ ਆਪਣੇ ਵਿੱਚ ਆ ਕੇ ਵੱਡੇ ਇਕੱਠ ਦੇ ਵਿੱਚ ਵਿਸ਼ਵਾਸ ਦਿਵਾਇਆ ਡੀਸੀ ਨੇ ਕਿ ਮੈਂ ਜਿਹੜੀਆਂ ਮਸ਼ੀਨਾਂ ਨੇ ਜਾਂ ਸੰਦ ਨੇ ਸਾਰਿਆਂ ਨੂੰ ਮੁਹੱਈਆ ਕਰਵਾ ਦੂੰ ਕਿਸਾਨਾਂ ਨੂੰ, ਅੱਗ ਨਾ ਲਾਓ। ਤੇ ਅੱਜ ਤੱਕ ਆਪਾਂ ਸਾਰੇ ਪਿੰਡਾਂ 'ਚ ਆਪਣੇ ਨੇੜਲੇ ਪਿੰਡਾਂ ਦੀ ਪੰਜ ਸੱਤ ਦੀ ਗੱਲ ਕਰੀਏ, ਮੈਨੂੰ ਲੱਗਦਾ ਕੀ ਆਖਣਾ ਟਾਮੀ ਟਾਮੀ ਮਗਰ ਦੀਆਂ ਲੇਰਾਂ ਨੇ ਜਿਹੜੇ ਉਹਨਾਂ ਨੂੰ ਕਿਸੇ ਨੇ ਲਾਈ ਨਹੀਂ। ਵੱਡੀ ਖਾਸ ਅੱਗ ਲੱਗੀ ਨੇ ਹਰ ਇੱਕ ਪਿੰਡ ਨਿਰਭਰ ਹਾਲੇ ਪ੍ਰਸ਼ਾਸਨ ਤੇ ਵੀ ਦੇਖੀ ਪ੍ਰਸ਼ਾਸਨ ਤੇ ਪ੍ਰਸ਼ਾਸਨ ਦੀ ਜਿਹੜੀ ਗੱਲ ਆ ਭਰਾਵੋ, ਮਸ਼ੀਨਾਂ 10 ਕੇ ਟਾਈਮ ਹੈ ਨਹੀਂ, ਪ੍ਰਸ਼ਾਸਨ ਨੇ ਕੁਛ ਨਹੀਂ ਕਰਨਾ, ਜੇ ਕਰਨਾ ਤਾਂ ਤੁਹਾਨੂੰ ਇਕੱਠੇ ਹੋ ਕੇ ਕਰਨਾ।
ਇਹ ਹੈ ਨਹੀਂ ਜਾਊਗਾ ਵੀ।
ਫਿਰ ਕਿਤੇ ਇੱਥੇ ਗੱਲ ਕੱਲੇ ਕੱਲੇ ਲਾ ਦੇਣੇ ਐ ਵਾਰ ਸਖਤ ਨੇ ਜਿਹੜੀਆਂ ਹਦਾਇਤਾਂ ਐ ਵਾਰ ਹੀ ਕਰਦੇ ਨੇ, ਨਵੇਂ ਤੋਂ ਨਵਾਂ ਵਾਧਾ ਲਿਆਉਂਦੇ ਨੇ ਡਰਾਉਣ ਨੂੰ। ਐਤਕੀ ਇਹਨਾਂ ਨੇ ਕਰਿਆ ਕਿ ਆਪਣੇ ਤੇ FR ਕੱਟ ਦਿੰਦੇ ਪਰਚੇ। ਐਤਕੀ ਇਹ ਹੈ ਵੀ ਜਿੱਥੇ ਅੱਗ ਲੱਗਦੀ ਹੈ ਉਹਨੂੰ ਪਹਿਲਾਂ ਅਰੈਸਟ ਕਰ ਲਓ, ਜੇਲ੍ਹ 'ਚ ਭੇਜ ਦਿਓ, ਜਿਹੜੀ ਧਾਰਾ ਬਣਦੀ ਹੈ ਉਹ ਕੱਟ ਕੇ ਲਾ ਦਿਓ। ਜਿਹੜਾ ਜੁਰਮਾਨਾ ਅੱਗੇ 5 ਤੋਂ 7 2000 ਵੀ ਸਾਡੇ ਜ਼ਿਮੀਂਦਾਰ ਵੀ ਭੋਲੇ ਨੇ, ਚੁੱਪ ਕਰਕੇ ਗੀਝੇ 'ਚ ਹੱਥ ਮਾਰ ਦਿੰਦੇ ਨੇ ਵੀ ਯਾਰ ਤੂੰ ਕੀ ਜਾਣਾ, ਚੱਲ ਜਾ ਤੱਕ 2000, ਜਿਹੜਾ ਕਿ ਜ਼ਿਆਦਾ ਸੀ ਸਿਰ ਚੜਾ। ਐਤਕੀ ਉਹਨਾਂ ਨੇ 30 35 ਤੋਂ ਲੈ ਕੇ 50,000 ਦੀ ਤੁਰ ਤੁਰ ਜਾਣਾ। ਰੈੱਡ ਐਂਟਰੀ ਅੱਗੇ ਵੀ ਹੁੰਦੀ ਸੀ, ਹੁਣ ਇਹਨਾਂ ਨੇ ਤਬਦੀਲੀ ਕਰ ਲਈ, ਅੱਗੇ ਟਾਈਮ ਲਾ ਕੇ ਕਰ ਲਈ, ਹੁਣ ਸਾਰਾ ਕੁਝ ਇਕੱਠੀ ਹੈ, ਰੈੱਡ ਐਂਟਰੀ ਵੀ ਨਾਲ ਦੀ ਨਾਲ ਮਾਰ ਦੇਣਗੇ। ਜੇ ਉਸ ਕਿਸਾਨ ਦਾ ਕੋਈ ਬੱਚਾ ਪੜ੍ਹ ਰਿਹਾ, ਵਧੀਆ ਡਿਗਰੀ ਤੇ ਵਧੀਆ ਪੜ੍ਹਾਈ ਕਰ ਰਿਹਾ, ਜਾਂ ਉਹਨੇ ਬਾਹਰ ਜਾਣਾ, ਉਹ ਵੀ ਜਿਹੜੇ ਕਿਸਾਨ ਤੇ ਇਹਨਾਂ ਨੇ ਇੱਥੇ ਗੜ੍ਹ ਤੇ ਵੀ ਜਿਹੜਾ ਅੱਗ ਲਾਊ ਨਾ ਤਾਂ ਉਹਦਾ ਬੱਚਾ ਅਸੀਂ ਨੌਕਰੀ ਸਰਕਾਰੀ ਤੇ ਲੱਗਣ ਦੇਣਾ ਤੇ ਨਾ ਉਹਨੂੰ ਬਾਹਰ ਜਾਣਾ।
ਤੀਜਾ ਨਾਲ ਹੀ ਇਹਨਾਂ ਨੇ ਕਰਿਆ ਅੱਗੇ ਪੈਨਸ਼ਨਾਂ ਨੇ ਕੀ ਸਾਡੀਆਂ 15-1500 ਬੁਢੇਪਾ ਪੈਨਸ਼ਨ ਆਉਂਦੀਆਂ, ਜੇ ਰੋਕ ਲੈਣਗੇ ਨਾ ਦੇਣਗੇ, ਇਹਦੇ ਨਾਲ ਪਰਾਲੀ ਦਾ ਹੱਲ ਹੋ ਜੂ, ਜਾਂ ਕੋਈ ਹੋਰ ਸਹੂਲਤ ਮਿਲਦੀ ਹੈ ਉਹਦੇ ਨਾਲ ਕਿਹੜਾ ਹੱਲ ਹੋ। ਉਹ ਵੀ ਇਹਨਾਂ ਨੇ ਕਰਿਆ ਵੀ ਜਿਹੜੇ ਬੁਢੇਪਾ ਪੈਨਸ਼ਨਾਂ ਕਿਸੇ ਕੋਈ ਅਪਾਹਜ ਆ ਉਹ ਲੱਗੇ ਆ, ਕੋਈ ਸਰਕਾਰੀ ਟੁੱਟੀ ਭੱਜੀ ਸਹੂਲਤ ਜੋ ਵੀ ਹੈ, ਉਹਨਾਂ ਤੋਂ ਸਾਰੀਆਂ ਤੋਂ ਖਾਰਜ ਕਰ, ਜਿਹੜਾ ਕਿ ਬਾਕਾਇਦਾ ਐਸਡੀਐਮਾਂ ਨੇ ਲੈਟਰ ਕੱਢੇ ਨੇ ਸਾਡੇ ਵੀ ਇਹ ਜੇ ਕੁਛ ਕਰੂ ਤਾਂ ਉਹਨਾਂ ਤੇ ਕਾਰਵਾਈ। ਦੂਜਾ ਸਾਡੇ ਪਿੰਡ ਤੋਂ ਹੀ ਆਪਣੇ ਪਿੰਡਾਂ ਤੋਂ ਸਾਰਿਆਂ ਚੋਂ ਗੱਲ ਕਰੀਏ ਕਿਸਾਨਾਂ ਨੌਜਵਾਨ ਇਹਨਾਂ ਨੇ ਜਿਵੇਂ ਤੁਸੀਂ ਬੁੱਧ ਤੇ ਨੇ ਧਿਆਨ ਕਰਿਆ ਹੋਣਾ, ਇੰਟੈਲੀਜੈਂਸੀ ਹੁੰਦੀ ਸੀ ਆਪਣੇ ਪਿੰਡਾਂ 'ਚ ਬੁਲਾਇਆ। ਐਤਕੀ ਇਹਨਾਂ ਨੇ ਨਾ ਮੁੰਡੇ ਆਪਾਂ ਨੂੰ ਵੀ ਨਹੀਂ ਪਤਾ, ਤੁਹਾਨੂੰ ਵੀ ਨਹੀਂ ਪਤਾ ਹੋਣਾ, ਤੁਹਾਡੇ ਵਿੱਚ ਹੀ ਬੈਠੇ ਹੋਣੇ, ਕਿਸੇ ਨੂੰ 3500 ਕਿਸੇ ਨੂੰ 2500। ਪ੍ਰਤੀ ਮਹੀਨਾ ਦਿੰਦੇ ਨੇ ਵੀ ਚੁੱਪ ਕਰਕੇ ਸੱਥ 'ਚ ਬਹਿ ਕੇ ਚਾਰ ਚੁਫੇਰੇ ਦੋ ਚਾਰ ਪਿੰਡ ਦੇ ਗੇੜੇ ਲਾ ਕੇ ਰਿਪੋਰਟ ਦੇਣੀ ਹੈ ਪਿੰਡ ਕੀ ਕਰਦਾ, ਨਵੀਂ ਪੁਰਾਣੀ ਕੀ ਇਹਨਾਂ ਦੀ ਨੀਤੀ ਹੈ, ਕੀ ਕਰ ਰਹੇ ਨੇ। ਇਵੇਂ ਪਰਾਲੀ ਘੱਟੋ ਘੱਟ ਇੱਕ ਪਿੰਡ ਦੇ ਵਿੱਚ 2500 ਤੋਂ ਲੈ ਕੇ 3000 30-35 ਬੰਦਿਆਂ ਦੀਆਂ ਟੀਮਾਂ ਮੁੰਡਿਆਂ ਦੀਆਂ ਬਣਾਈਆਂ ਤੇ ਸਾਨੂੰ ਫਾਟੋ ਦੀ ਫੋਨ ਕਰਿਆ ਨੰਬਰ ਤੇ ਜੇ ਅਸੀਂ ਆ। ਇਵੇਂ ਆਪਣੇ ਆਂਗਣਵਾੜੀ ਦੀ ਕੋਈ ਡਿਊਟੀ ਨੇ ਵਿਚਾਰਿਆਂ ਦੀ, ਬੀਬੀਆਂ ਨੇ ਜ਼ਿਆਦਾ, ਉਹਨਾਂ ਦੇ ਵੀ ਘਰ ਘਰ ਵਿੱਚ ਮੁਹਿੰਮ ਚਲਾਈ ਹੈ ਵੀ ਘਰ ਘਰ ਜਾ ਕੇ ਜਾਗਰੂਕ ਕਰੋ ਕਿਸਾਨਾਂ ਨੂੰ ਕਿ ਅੱਗ ਨਾਲ ਕਰਦੇ ਆਏ ਵੀ ਜਿਵੇਂ ਕਿਸਾਨ ਭੋਲਾ ਹੁੰਦਾ, ਸਾਰੀ ਸਾਰੀ ਉਮਰ ਲੰਘ ਗਈ। ਮੈਥੋਂ ਵੱਡੀ ਉਮਰ ਦੇ ਬੈਠੇ ਹੋ ਤੁਸੀਂ, ਜਿਨ੍ਹਾਂ ਨੇ ਸਾਰੀ ਉਮਰ ਹੀ ਕੱਢ ਲਈ ਕਿਸਾਨ, ਵੀ ਇਹ ਜਿਹਾ ਤਾਂ ਅੱਜ ਤੱਕ ਆਇਆ ਨਹੀਂ ਕਿਸਾਨ ਖਰਾਬ ਕਰ। ਹੁਣ ਇੱਕੋ ਹੀ ਗੱਲ ਆ, ਜਿਹੜਾ ਪ੍ਰਦੂਸ਼ਣ ਕਰਦਾ ਨੇ ਧੂੰਆਂ ਜਿਹੜਾ ਦਿੱਲੀ ਜਾਂਦਾ, ਇਹ ਗੱਲ ਫੜ ਲਈ। ਹੁਣ ਹਾਈਲੈਂਡ ਹੋ ਗਈ ਦਿੱਲੀ ਵਾਲੀ, ਹੁਣ ਦੂਜੇ ਪਾਸੇ ਹੋ ਗਈ। ਨਹੀਂ ਦਿੱਲੀ ਤਾਂ ਐਵੇਂ ਬਣਾਏ ਹੋਏ ਨੇ, ਧੂੰਆਂ ਨਹੀਂ ਜਾਂਦਾ, ਪਰ ਇੱਥੇ ਪ੍ਰਦੂਸ਼ਣ ਹੈ ਜਿਹੜਾ ਖਰਾਬ, ਇਹਨੂੰ ਜਿਹੜੀ ਵਿੱਚ ਗਾਲੀ ਜਾਵੇ, ਵਿੱਚ ਦੱਬੀ ਜਾਵੇ। ਆਪਾਂ ਕਿਸਾਨ ਵੇਖਿਆ ਇੰਨਾ ਕੋਈ ਨਹੀਂ ਕਿਸਾਨ ਮਿਲਦਾ ਵਿਚਾਰਾ, ਜੇ ਕਹਿ ਲਈਏ ਸੌਖਾ ਹੋਣਾ ਚੰਗਾ ਜਿਹੜਾ 20-30 ਕਿੱਲਿਆਂ ਦੀ ਪਰਾਲੀ ਵਿੱਚ ਦਵੇ ਜਾਂ ਉਹਨੂੰ ਬਾਹਰ ਕੱਢ ਲਓ, ਇਹ ਕਿਸੇ ਕੋਲੇ ਨਹੀਂ। ਕੋਈ ਕੀ ਆਖਣਾ ਪਿੰਡ ਦੇ ਵਿੱਚ ਪੰਜ ਚਾਰ ਬੰਦੇ ਹੋਣ ਜਿਹੜਾ ਸਰਕਾਰ ਦਾ ਡੰਡਾ ਚੜਿਆ ਹੁੰਦਾ, ਕੋਈ ਸਰਕਾਰੀ ਸਹੂਲਤ ਲੈਤੀ ਹੁੰਦਾ, ਜਿਵੇਂ ਹੈਪੀ ਸੀਡਰ ਮਸ਼ੀਨਾਂ ਉਹਨਾਂ ਤੇ ਜ਼ਿਆਦਾ ਚੜਿਆ ਹੋਇਆ ਨੰਬਰਦਾਰਾਂ ਤੇ ਮੈਂਬਰਾਂ ਤੇ, ਜੇ ਤੁਸੀਂ ਅੱਗ ਲਾਈ ਆ ਤੂੰ ਨਾਲੇ ਨੰਬਰਦਾਰੀ ਕੱਟਾਂਗੇ, ਜੇ ਮੈਂਬਰ ਨੇ ਆਪਣੇ ਲਾਈਟ ਅੱਗ ਲਾਈ ਆ ਮੈਂਬਰੀ ਕੱਟਾਂਗੇ, ਕੋਈ ਸਾਦਾ ਉਹਨੇ ਲਾਈ ਆ ਤੂੰ ਕਰਨਾ ਨਹੀਂ ਡਰੋ।